ਸ਼੍ਰੀ ਚੈਤਨਿਆ ਟੈਕਨੋ ਸਕੂਲ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਅਤੇ ਇਸ ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਹੈ।
ਸਕੂਲ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ। ਆਲਰੇਡੀ ਏਸ਼ੀਆ ਦਾ ਸਭ ਤੋਂ ਅ, ਬੜਾ ਐਜੂਕੇਸ਼ਨਲ ਆਰਗੇਨਾਈਜੇਸ਼ਨ ਹੈ ਇਹ, ਇੰਸਟੀਚਿਊਟ ਹੈ।
ਇੱਕ ਹਜ਼ਾਰ ਰੱਖਿਆ, ਜਿਹੜਾ ਕਿ Khanna ਸ਼ਹਿਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਤੇ ਇਹ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਗਰੁੱਪ Khanna ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ।
ਕਿਉਂਕਿ ਸ਼੍ਰੀ ਚੈਤਨਿਆ ਸਕੂਲ ਟੈਕਨੋ ਸਕੂਲ ਜਿਹੜਾ ਹੈਗਾ ਹੈ, ਇਹ ਇਹਨਾਂ ਦਾ ਨਾਮ ਜਿਹੜਾ ਹੈ ਇਹ ਪੂਰੇ ਇੰਡੀਆ 'ਚ ਬਹੁਤ ਜ਼ਿਆਦਾ ਫੇਮਸ ਹੈ। ਇੱਕ ਹਜ਼ਾਰ ਪਲੱਸ ਇਹਨਾਂ ਦੀਆਂ ਬ੍ਰਾਂਚਸ ਨੇ ਔਰ ਇਹਨਾਂ ਦਾ ਕਰਿਕੂਲਮ ਇੰਨਾ ਕੁ ਜ਼ਿਆਦਾ strong ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼੍ਰੀ ਚੈਤਨਿਆ ਟੈਕਨੋ ਸਕੂਲ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਅਤੇ ਇਸ ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਹੈ। ਇਹਨਾਂ ਦਾ ਨਾਮ ਪੂਰੇ ਇੰਡੀਆ 'ਚ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਹਜ਼ਾਰ ਤੋਂ ਜ਼ਿਆਦਾ ਇਹਨਾਂ ਦੀਆਂ ਬ੍ਰਾਂਚਾਂ ਹਨ। ਖੰਨੇ ਵਿੱਚ ਅੱਜ ਅਟਵਾਲ ਪੈਲਸ ਦੇ ਸਾਹਮਣੇ ਇਹਦਾ ਸ਼ੁਭ ਮਹੂਰਤ ਹੋ ਗਿਆ ਹੈ। ਤੁਸੀਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਸਕੂਲੇ ਦਾਖਲ ਕਰਾ ਕੇ ਲਾਭ ਉਠਾ ਸਕਦੇ ਹੋ।
ਅ, ਜੀ, ਮੇਰਾ ਨਾਮ ਸ਼ਾਲਿਨੀ ਖੁੱਲਰ। ਅ, ਮੈਂ ਇਹ ਕਹਿਣਾ ਚਾਹੂੰਗੀ ਕਿ ਇਹ Khanna ਵਾਸੀਆਂ ਵਾਸਤੇ ਇੱਕ ਬਹੁਤ ਇੱਕ ਇੱਕ ਤਰ੍ਹਾਂ ਦਾ ਇੱਕ ਗਿਫਟ ਹੈ, ਨਵੇਂ ਸਾਲ ਦਾ ਕਹਿ ਸਕਦੇ ਹਾਂ ਇੱਕ ਗਿਫਟ ਹੈ, ਕਿਉਂਕਿ ਸ਼੍ਰੀ ਚੈਤਨਿਆ ਸਕੂਲ ਟੈਕਨੋ ਸਕੂਲ ਜਿਹੜਾ ਹੈਗਾ ਹੈ, ਇਹ ਇਹਨਾਂ ਦਾ ਨਾਮ ਜਿਹੜਾ ਹੈ ਇਹ ਪੂਰੇ ਇੰਡੀਆ 'ਚ ਬਹੁਤ ਜ਼ਿਆਦਾ ਫੇਮਸ ਹੈ। ਇੱਕ ਹਜ਼ਾਰ ਪਲੱਸ ਇਹਨਾਂ ਦੀਆਂ ਬ੍ਰਾਂਚਸ ਨੇ ਔਰ ਇਹਨਾਂ ਦਾ ਕਰਿਕੂਲਮ ਇੰਨਾ ਕੁ ਜ਼ਿਆਦਾ ਸਟਰੋਂਗ ਹੈ ਕਿ ਬੱਚਿਆਂ ਨੂੰ ਚਾਹੇ ਉਹਨਾਂ ਦੀਆਂ ਕੋਈ ਵੀ ਕਮਜ਼ੋਰੀਆਂ ਹੋਣ, ਉਹਨੂੰ ਵੀ ਉਹ ਸਟਰੈਂਥ 'ਚ ਕਨਵਰਟ ਕਰ ਦਿੰਦੇ ਹੈ। ਕਰਿਕੂਲਮ ਉਹਨਾਂ ਦਾ ਇਹੋ ਜਿਹਾ ਹੈ ਕਿ ਬੱਚਿਆਂ ਨੂੰ ਐਕਸਟਰਾ ਟਿਊਸ਼ਨਸ ਤੇ ਜਾਣ ਦੀ ਜ਼ਰੂਰਤ ਨਹੀਂ, ਬੱਚਿਆਂ ਨੂੰ ਕੰਪੀਟੀਸ਼ਨਸ, ਓਲੰਪੀਆਡਸ, ਨੀਟ, ਜੇਈ ਦੀ ਤਿਆਰੀ ਕਰਨ ਵਾਸਤੇ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਜੋ ਕਿ ਦੇਖਿਆ ਜਾਂਦਾ ਹੈ ਕਿ ਬੱਚੇ ਚੰਡੀਗੜ੍ਹ, ਮੋਹਾਲੀ ਜਾਂ ਸਾਊਥ ਵਾਲੀ ਸਾਈਡ ਜਾਂਦੇ ਹੈ ਇਹ ਸਭ ਕੰਪੀਟੀਸ਼ਨਸ ਦੀ ਤਿਆਰੀ ਕਰਨ ਲਈ। ਤੇ ਤਾਂ ਹੀ ਕਰਕੇ ਮੈਂ ਕਹਿ ਰਹੀ ਹਾਂ ਕਿ ਇਹ ਇੱਕ ਗਿਫਟ ਹੈ, ਕਿਉਂਕਿ ਹੁਣ Khanna ਵਾਸੀਆਂ ਦੇ ਜਿਹੜੇ ਬੱਚੇ ਨੇ ਜਾਂ ਆਸ-ਪਾਸ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਕਿਤੇ ਹੋਰ ਜਾਣਾ ਨਹੀਂ ਪਏਗਾ। ਸਾਰਾ ਦਾ ਸਾਰਾ ਇੱਕ ਕੰਪਲੀਟ ਪੈਕੇਜ ਹੈ। C B S E ਦਾ ਕਰਿਕੂਲਮ ਚੱਲੇਗਾ, ਉਸ ਤੋਂ ਇਲਾਵਾ ਬੱਚਿਆਂ ਨੂੰ ਸਟਰੋਂਗ ਬੇਸ ਦਿੱਤਾ ਜਾਏਗਾ ਤਾਂ ਕਿ ਉਹ ਇਹਨਾਂ ਕੰਪੀਟੀਸ਼ਨਸ ਨੂੰ ਬਹੁਤ ਅੱਛੀ ਤਰੀਕੇ ਨਾਲ ਫੇਸ ਕਰ ਸਕਣ।
ਤੇ ਮੈਡਮ, ਖੰਨੇ ਨਾਲੋਂ ਜਿਹੜੇ ਕੋਈ ਹੋਰ ਸਕੂਲ ਚੱਲ ਰਹੇ ਨੇ ਖੰਨੇ 'ਚ, ਉਹਦੇ ਕੀ ਖਾਸੀਅਤ ਹੈ ਸਕੂਲ ਦੀ ਟੈਕਨੋ
ਦੇਖੋ, ਮੈਂ ਇਹ ਤਾਂ ਨਹੀਂ ਕਰਾਂਗੀ ਕਿ ਕਵਾਂਗੀ ਕਿ ਹਰ ਸਕੂਲ ਜਿਹੜਾ ਹੈ ਉਹ ਆਪਣੇ ਵੱਲ ਅ, ਆਪਣੇ ਵੱਲੋਂ ਪੂਰੀ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ ਇੱਕ ਸਟਰੋਂਗ ਫਾਊਂਡੇਸ਼ਨ ਲੇ ਕਰਨ ਦੀ, ਲੇਕਿਨ ਸ਼੍ਰੀ ਚੈਤਨਿਆ ਸਕੂਲ ਟੈਕਨੋ ਸਕੂਲ ਦਾ ਜਿਹੜਾ ਗਰੁੱਪ ਹੈ, ਇਹ ਪੂਰੇ ਏਸ਼ੀਆ 'ਚ, ਪੂਰੇ ਵਰਲਡ 'ਚ ਜਾਂ ਪੂਰੀ ਸੁਸਾਇਟੀ ਵਿੱਚ ਇਹਨਾਂ ਦੀ ਇੱਕ ਅਲੱਗ ਤਰ੍ਹਾਂ ਦੀ ਇੱਕ ਕੰਟਰੀਬਿਊਸ਼ਨ ਹੈ। ਇਹਨਾਂ ਨੇ thousands of doctors, I A S officers, I I T professionals, engineers ਦਿੱਤੇ ਨੇ, ਕਿਉਂਕਿ ਇਹ ਲੋਕ ਬਹੁਤ ਸਟਰੋਂਗ ਬੇਸ ਕ੍ਰੀਏਟ ਕਰਦੇ ਹੈ।
ਸਟਰੋਂਗ ਬੇਸ ਦੇ ਨਾਲ ਤੁਹਾਨੂੰ ਵੀ ਪਤਾ ਹੈ, ਅੱਜ ਦੀ ਡੇਟ 'ਚ ਐਕੈਡੈਮਿਕ ਕੰਪੀਟੀਸ਼ਨ ਬਹੁਤ ਸਟਰੋਂਗ ਹੈ ਤੇ ਸਟਰੋਂਗ ਬੇਸ ਜੇ ਬੱਚਿਆਂ ਦਾ ਹੋਏਗਾ ਤੇ ਅੱਗੇ ਉਹ ਹਰ ਕੰਪੀਟੀਸ਼ਨ ਨੂੰ ਬਹੁਤ ਸਕਸੈਸਫੁਲੀ ਮੀਟ ਕਰ ਸਕਦੇ ਨੇ।
ਠੀਕ ਜਤਿਨ ਜੀ, ਓਮਕਾਰ ਸੱਤੂ ਜੀ, ਤੁਹਾਡਾ ਬਹੁਤ ਬਹੁਤ ਟਾਈਮ, ਪ੍ਰੀਸ਼ੀਅਸ ਟਾਈਮ ਸੀ। ਅੱਜ ਬੜੀਆਂ ਸ਼ਹਿਰ 'ਚ ਇਵੈਂਟ ਸੀਗੀਆਂ, ਬਟ ਤੁਸੀਂ ਉਹਦੇ 'ਚ ਸਮਾਂ ਕੱਢ ਕੇ ਆਏ, thank you. Chaitanya techno school ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ। ਆਲਰੇਡੀ ਏਸ਼ੀਆ ਦਾ ਸਭ ਤੋਂ ਅ, ਬੜਾ ਐਜੂਕੇਸ਼ਨਲ ਆਰਗੇਨਾਈਜੇਸ਼ਨ ਹੈ ਇਹ ਇੰਸਟੀਚਿਊਟ ਹੈ। ਇੱਕ ਹਜ਼ਾਰ ਬਾਈ ਤੋਂ ਵੱਧ ਸਕੂਲ ਇਹਨਾਂ ਦੇ ਆਲਰੇਡੀ ਪੂਰੇ ਇੰਡੀਆ ਦੇ ਵਿੱਚ ਚੱਲ ਰਹੇ ਆ ਔਰ ਟੈਕਨੀਕਲ ਐਜੂਕੇਸ਼ਨ ਦੇ ਲਈ ਚੈਤਨਿਆ ਸਕੂਲ ਜਿਹੜਾ ਹੈ ਮੰਨਿਆ ਜਾਂਦਾ ਹੈ। ਆਈ I T, J E E ਔਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਜਿਹੜੀ ਹੈ ਛੇਵੀਂ ਕਲਾਸ ਦੀ ਬੱਚਿਆਂ ਨੂੰ ਕਰਾਈ ਜਾਂਦੀ ਹੈ ਔਰ ਵਰਲਡ ਕਲਾਸ ਐਜੂਕੇਸ਼ਨ ਜਿਹੜੀ ਹੈ ਚੈਤਨਿਆ ਸਕੂਲ ਦੇਣ ਦੇ ਲਈ ਹਮੇਸ਼ਾ ਵਚਨਬੱਧ ਰਿਹਾ। ਔਰ ਮੈਂ ਉਮੀਦ ਕਰਦਾ ਕਿ ਖੰਨੇ ਔਰ ਸਾਡੇ ਆਸ-ਪਾਸ ਦੇ ਇਲਾਕੇ ਦੇ ਜਿਹੜੇ ਬੱਚੇ ਨੇ, ਜਿਹੜੇ ਅੱਗੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤਿਆਰੀ ਕਰਨਗੇ, ਉਹਨਾਂ ਦੇ ਲਈ ਇਹ ਸਕੂਲ ਬੜਾ ਸਪੋਰਟਿਵ ਰਹੇਗਾ ਔਰ ਬਹੁਤ ਅੱਛਾ ਬ੍ਰਾਈਟ ਫਿਊਚਰ ਉਹਨਾਂ ਲਈ ਸਪੋਰਟਿਵ ਰਹੇਗਾ ਜੀ।
ਸ਼੍ਰੀ ਚੈਤਨਿਆ ਟੈਕਨੋ ਸਕੂਲ, ਜਿਹਦੀਆਂ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਹਜ਼ਾਰ ਬਿਆਲੀ ਬ੍ਰਾਂਚਿਸ ਨੇ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਪੱਚੀ ਪੱਚੀ ਦੇ ਕਰੀਬ ਜਿਹੜੀਆਂ ਸ਼ੁਰੂ ਕਰਨੀਆਂ ਨੇ, ਜਿਹਦੇ ਵਿੱਚ ਇਹਨਾਂ ਨੇ ਖ- ਸਾਡੇ Khanna ਸ਼ਹਿਰ ਨੂੰ ਵੀ ਰੱਖਿਆ, ਜਿਹੜਾ ਕਿ Khanna ਸ਼ਹਿਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਤੇ ਇਹ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਗਰੁੱਪ Khanna ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ, ਇਹਦਾ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਜ਼ਿਆਦਾ ਲਾਭ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਸਾਡੇ ਸ਼ਹਿਰ ਦੇ ਬੱਚਿਆਂ ਨੂੰ ਅ, ਹੋਰ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਇਹ ਸਟੱਡੀ ਲੈਣੀ ਪੈਂਦੀ ਸੀ, ਕਿਉਂਕਿ ਇਹ ਜਿਹੜਾ ਗਰੁੱਪ ਹੈ, ਇਹ ਇਹਨਾਂ ਦੇ ਜਿਹੜੇ ਨੈਕਸਟ ਲੈਵਲ ਜੋ ਵੱਡੇ ਹਾਈ ਪ੍ਰੋਫਾਈਲ ਲੈਵਲ ਦੇ ਸਟਾਫ ਹੈਗਾ ਜਾਂ ਟੈਕਨੀਕਸ ਨੇ, ਉਹਦੇ ਨਾਲ ਇਹ ਸਟੱਡੀ ਜਿਹੜੀ ਬੱਚਿਆਂ ਨੂੰ ਕਰਵਾਉਂਦੇ ਨੇ ਤੇ ਜਿਹਦਾ ਹੁਣ ਸਾਡੇ ਸ਼ਹਿਰ ਦੇ ਬੱਚਿਆਂ ਨੂੰ ਬਹੁਤ ਲਾਭ ਹੋਵੇਗਾ। ਇਹਦੇ ਲਈ ਮੈਂ ਭੁ- ਸਾਡੇ ਭੁਪਿੰਦਰ ਜੀ, ਗਗਨ ਜੀ, ਜੋਸ਼ੀ ਜੀ, ਧੂਰੀ ਜੀ, ਜਿਹੜੇ ਮੇਰੇ ਪੁਰਾਣੇ ਮਿੱਤਰ ਵੀ ਨੇ, ਵੀ ਉਹਨਾਂ ਵੱਲੋਂ ਜਿਹੜਾ ਇਹ ਇੱਥੇ ਇਹ ਉਪਰਾਲਾ ਕੀਤਾ ਗਿਆ ਹੈ, ਇੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਨਾਲ ਹੀ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਸਾਡੇ ਸ਼ਹਿਰ ਨੂੰ ਚੁਣਿਆ, ਜਿਹਦੇ ਨਾਲ ਹੁਣ ਸਾਡਾ ਸ਼ਹਿਰ ਦਾ ਜਿਹੜਾ ਇਹ ਜਿਹੜਾ ਨਾਮ ਹੈ ਉਹ ਹੋਰ ਵੀ ਵਧੇਗਾ ਤੇ ਇੱਥੋਂ ਜਿਹੜੇ ਸਾਡੇ ਬੱਚੇ ਨੇ ਉਹ ਸਿੱਖਿਆ ਪ੍ਰਾਪਤ ਕਰਕੇ ਜਿੱਥੇ ਆਪਣਾ ਭਵਿੱਖ ਬਣਾਉਣਗੇ, ਉੱਥੇ ਸਾਡੇ ਸ਼ਹਿਰ ਦਾ ਨਾਮ ਵੀ ਰੋਸ਼ਨ ਕਰਨਗੇ। ਤੇ ਮੈਂ ਅ, ਸਾਡੇ ਸ਼ਹਿਰ ਵੱਲੋਂ ਪਹਿਲਾਂ ਇਹਨਾਂ ਨੂੰ ਇੱਕ ਬੇਨਤੀ ਵੀ ਕੀਤੀ ਹੈ ਵੀ ਜਿਹੜਾ ਸਾਡਾ ਸ਼ਹਿਰ ਹੈ ਉਹ ਕੋਈ ਬਹੁਤ ਵੱਡਾ ਅਮੀਰ ਵੱਡਾ ਮਹਾਨਗਰ ਨਹੀਂ ਹੈਗਾ। ਸਾਡੇ ਇੱਥੇ ਜ਼ਿਆਦਾ ਜਿਹੜੀ ਅ, ਜ਼ਿਆਦਾ ਮੱਧ ਵਰਗ ਦੇ ਜਿਹੜੇ ਲੋਕ ਨੇ ਉਹ ਰਹਿੰਦੇ ਨੇ, ਵੀ ਉਸ ਹਿਸਾਬ ਨਾਲ ਉਸ ਅ, ਉਹ ਜਿਹੜੀ ਪੇਇੰਗ ਕਪੈਸਿਟੀ ਜੋ ਸਾਡੇ ਇੱਥੇ ਪੇਰੈਂਟਸ ਦੀ ਅ, ਜ਼ਿਆਦਾ ਨਹੀਂ ਹੈਗੀ, ਵੀ ਉਸ ਹਿਸਾਬ ਨਾਲ ਇਹ ਜਿਹੜਾ ਆਪਣਾ ਫੀਸ ਦਾ ਜਿਹੜਾ ਹੈਗਾ ਟੈਰਿਫ ਰੱਖਣ, ਤਾਂ ਜੋ ਜਿਹੜਾ ਹਰ ਵਰਗ ਦਾ ਬੱਚਾ ਸਾਡਾ ਜਿਹੜਾ ਸਾਡੇ ਸ਼ਹਿਰ ਦਾ ਇੱਥੇ ਪੜ੍ਹ ਕੇ ਉਹ ਸਾਡੇ ਸ਼ਹਿਰ ਦਾ ਜਿਹੜਾ ਨਾਮ ਰੋਸ਼ਨ ਕਰ ਸਕੇ। ਧੰਨਵਾਦ।